ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਬਣਾ ਰਹੇ ਹਾਂ ਆਪਾਂ ਮਿੱਠੇ ਗੁਲਗੁਲੇ। ਮੀਂਹ ਪਿਆ ਸੀ ਜੀ, ਫਿਰ ਕੁਛ ਮਿੱਠਾ ਤਾਂ ਹੋਣਾ ਹੀ ਚਾਹੀਦਾ ਘਰ ਵਿੱਚ, ਤੇ ਅਸੀਂ ਅੱਜ ਲਾ ਰਹੇ ਹਾਂ ਗੁਲਗੁਲੇ ਮਿੱਠੇ। ਤੇ ਇਹ ਟਾਈਮ ਹੈਗਾ ਜੀ 3, 3:30 ਦਾ ਟਾਈਮ ਆ, ਸ਼ਾਮ ਜੀ ਦਾ ਵੇਲਾ, ਤੇ ਅਸੀਂ ਬਣਾ ਰਹੇ ਹਾਂ ਗੁਲਗੁਲੇ ਮਿੱਠੇ। ਮੀਂਹ ਕਣੀ 'ਚ ਮਿੱਠੇ ਨੂੰ ਫਿਰ ਮਨ ਕਰਦਾ ਵੀ ਮਿੱਠਾ ਖਾਈਏ। ਸਾਰਿਆਂ ਨੂੰ ਹੀ ਐਂ ਹੁੰਦਾ ਵੀ ਕੋਈ ਮਿੱਠਾ ਬਣਿਆ ਹੋਇਆ ਹੋਵੇ। ਚਲੋ ਜੀ, ਘਰ ਦੇ ਤਾਂ ਹੈਗੇ, ਘਰ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਨੇ। ਮੁੱਲ ਦੀ ਚੀਜ਼ ਖਾਣ ਨਾਲੋਂ ਵਧੀਆ ਹੈਗਾ ਘਰ ਦਾ ਖਾਣਾ ਖਾਣਾ। ਤੇ ਇੱਧਰ ਆਕਾਸ਼ ਗੱਲਾਂ ਮਾਰ ਰਿਹਾ ਮੇਰੇ ਨਾਲ, ਤੇ ਬੀਬੀ ਬਣਾ ਰਹੀ ਹੈ ਰੋਟੀ ਇੱਕ ਸਾਈਡ। ਇੱਕ ਤਾਂ ਇਹ ਹੋ ਜਾਂਦਾ ਮਿੱਠਾ ਬਣਾਉਣ ਨੂੰ ਐ ਵੀ ਕੁਛ ਜੀ ਨਹੀਂ ਕਰਦਾ ਹੈਗਾ, ਤੇ ਨਾਲ ਫਿਰ ਰੋਟੀ ਭਾਲਦੇ। ਜੇ ਤਾਂ ਇਕੱਲਾ ਮਿੱਠੀ ਹੀ ਖਾ ਲਏ ਬੰਦਾ, ਠੀਕ ਆ। ਤੁਸੀਂ ਵੀ ਦੱਸਣਾ ਕਮੈਂਟ ਕਰਕੇ, ਸੋਡੇ ਵੀ ਜਦੋਂ ਮਿੱਠਾ ਬਣਾਉਣੇ ਹੋ ਨਾਲ ਰੋਟੀ ਬਣਾਉਣੇ ਹੋ? ਸਾਡੇ ਨਾਲ ਤਾਂ ਪਕੌੜੇ ਬਣੇ ਨੇ ਅੱਜ, ਨਾ ਹੀ ਮਿੱਠਾ ਬਣਾਇਆ, ਤੇ ਫਿਰ ਵੀ ਨਾਲ ਰੋਟੀ ਮੰਗਣਗੇ। ਅਸੀਂ ਮਾਂ ਪੁੱਤ ਗੱਲਾਂ ਕਰਕੇ ਹੱਸ ਰਹੇ ਸੀ, ਮੈਨੂੰ ਆਕਾਸ਼ ਗੱਲਾਂ ਸੁਣਾ ਰਿਹਾ ਸੀ। ਖਨੀ ਕਿਹਦੀਆਂ ਨਕਲਾਂ ਲਾਉਂਦਾ ਸੀ ਆਕਾਸ਼, ਕਿਹਦੀਆਂ ਨਕਲਾਂ ਲਾਉਂਦਾ ਸੀ? ਕਿਸੇ ਦੀਆਂ ਗੱਲਾਂ ਕਰਦਾ ਸੀ ਉਹਦਨੇ, ਜਦੋਂ ਮੈਂ ਗੁਲਗੁਲੇ ਬਣਾਉਂਦੀ ਸੀ। ਹਸਾਇਆ ਬਹੁਤ ਆਕਾਸ਼ ਨੇ ਗੱਲਾਂ ਕਰਕੇ। ਇੱਕ ਤਾਂ ਆਕਾਸ਼ ਦੇ ਮੂੰਹ ਤੋਂ ਗੱਲ ਬਾਹਲੀ ਜੱਚਦੀ ਹੈ, ਪੋਲੀ ਜਿਹੀ ਗੱਲ ਕੱਢ ਦਿੰਦਾ। ਕਿਸੇ ਦੇ ਮੂੰਹੋਂ ਹੀ ਗੱਲ ਜੱਚਦੀ ਹੁੰਦੀ ਹੈ।
ਚੁੱਪ ਕ ਦੇਣੇ ਗੱਲ ਕੱਢ ਦਿੰਦੇ ਆ ਤੇ ਹਸਾ ਦਿੰਦੇ ਆ। ਮੈਂ ਗੁਲਗੁਲੇ ਆਪ ਖਾਣੇ ਨਹੀਂ ਹੈਗੇ, ਪਰ ਮੈਂ ਫੇਰ ਵੀ ਇਹਨਾਂ ਨੂੰ ਲਾਹ ਕੇ ਦਿੰਦੀ ਹਾਂ ਵੀ ਚਲੋ ਜੇ ਮੈਂ ਨਹੀਂ ਖਾਣੇ ਤਾਂ ਪ੍ਰਧਾਨ ਸਾਹਿਬ ਤੇ ਬੀਬੀ ਤਾਂ ਖਾਣਗੇ। ਆਕਾਸ਼ ਵੀ ਨਹੀਂ ਖਾਂਦਾ ਮਿੱਠੇ ਗੁਲਗੁਲੇ। ਮੇਰਾ ਭਾਣਜਾ, ਆਕਾਸ਼ ਦੇ ਦੋਸਤ ਆਏ ਹੋਏ ਨੇ, ਸਾਰੇ ਇਕੱਠੇ ਹੋਏ ਬੈਠੇ ਨੇ ਅੰਦਰ। ਅੱਗੇ ਕਹਿੰਦੇ ਬੱਚੇ ਦਾ ਪੱਜ ਮਾਂ ਦਾ ਰੱਜ, ਉਹੀ ਗੱਲ, ਹੁਣ ਮਾਂ ਨੇ ਖਾਣਾ ਨਹੀਂ ਹੈਗਾ, ਚਲੋ ਜੀ ਬੱਚਿਆਂ ਨੂੰ ਬਣਾ ਕੇ ਦੇਣਾ। ਬੱਚੇ ਵੀ ਮਿੱਠਾ ਨਹੀਂ ਖਾਂਦੇ, ਪਕੌੜੇ ਤਾਂ ਖਾ ਲੈਣਗੇ ਉਹ ਫਿੰਗਰ ਜੇ, ਉਹ ਵੀ ਪਿਆਜ਼ ਪੂਜ ਵਾਲੇ ਪਕੌੜੇ ਨਹੀਂ ਖਾਂਦੇ, ਕੱਲੇ ਕਹਿਣਗੇ ਮੰਮੀ ਫਿੰਗਰ ਲਾ ਦੇ। ਤੇ ਪ੍ਰਧਾਨ ਸਾਹਿਬ ਖਾ ਲੈਂਦੇ ਆ ਗੁਲਗੁਲੇ, ਗੁਲਗੁਲਿਆਂ ਦੇ ਸ਼ੌਕੀਨ ਨੇ। ਮੈਂ ਵੀ ਬਹੁਤ ਖਾਂਦੀ ਸੀ ਜ਼ਿਆਦੇ। ਮਿੱਠਾ ਮੈਨੂੰ ਵੀ ਬਹੁਤ ਵਧੀਆ ਲੱਗਦਾ ਸੀ, ਹੁਣ ਬਸ ਹੁਣ ਨਹੀਂ ਦਿਲ ਕਰਦਾ ਖਾਣ ਨੂੰ। ਲਓ ਜੀ, ਆਪਾਂ ਸਾਰੀ ਹੱਥ ਨਾਲ ਨਹੀਂ ਪਾਏ, ਚਮਚੇ ਨਹੀਂ ਪਾ ਤੇ। ਪਹਿਲਾਂ ਅਸੀਂ ਹੱਥ ਨਾਲ ਪਾਉਂਦੇ ਸੀ, ਫਿਰ ਮੈਂ ਚਮਚੇ ਲੈ ਲਏ, ਮੈਂ ਕਿਹਾ ਚਮਚੇ ਜੇ ਨਾਲ ਹੀ ਪਾ ਦਿੰਦੇ ਹਾਂ। ਇਸ ਤਰ੍ਹਾਂ ਹੀ ਵਧੀਆ ਬਣ ਜਾਂਦੇ ਆ ਚਮਚੇ ਨਾਲ ਪਾਉਣ ਨਾਲ। ਜੇ ਨਾ ਹੱਥ ਲਵੇੜਨੇ ਹੋਣ ਤਾਂ ਇਸ ਤਰ੍ਹਾਂ ਹੀ ਪਾ ਸਕਦੇ ਹਾਂ ਆਪਾਂ। ਬਾਕੀ ਆਪਣੇ ਕੱਦੂ ਦੀ ਸਬਜ਼ੀ ਬਣੀ ਪਈ ਹੈ ਤੇ ਧੋਈ ਮੂੰਗੀ ਮਸਰੀ ਦੀ ਦਾਲ ਬਣੀ ਪਈ ਹੈ। ਤੇ ਜਿਹਨੇ ਰੋਟੀ ਖਾਣੀ ਹੋਈ ਰੋਟੀ ਖਾ ਲੂਗਾ। ਤੇ ਬੱਚੇ ਕਹਿੰਦੇ ਅਸੀਂ ਅੱਜ ਢਾਬੇ ਤੇ ਖਾ ਕੇ ਆਵਾਂਗੇ ਖਾਣਾ। ਜਵਾਕ ਤਾਂ ਚਾਹੇ ਕਿੰਨੀ ਮਰਜ਼ੀ ਘਰੇ ਚੀਜ਼ ਬਣਾ ਲਾ, ਇਹਨਾਂ ਨੇ ਬਾਹਰਲੀ ਚੀਜ਼ ਖਾਣੀ ਖਾਣੀ ਹੈ। ਆਪਾਂ ਹੀ ਪਹਿਲਾਂ ਇਸ ਤਰ੍ਹਾਂ ਹੀ ਕਰਦੇ ਤੀ, ਹੁਣ ਜਦੋਂ ਬੰਦਾ ਸਿਆਣਾ ਹੋ ਜਾਂਦਾ ਉਦੋਂ ਫਿਰ ਫਰਕ ਪੈ ਜਾਂਦਾ। ਜਦੋਂ ਆਪਾਂ ਨੂੰ ਬਿਮਾਰੀਆਂ ਘੇਰਦੀਆਂ ਨੇ ਅਸਲ ਤਾਂ ਆਪਾਂ ਨੂੰ ਉਦੋਂ ਪਤਾ ਲੱਗਦਾ। ਪਹਿਲਾਂ ਸਾਰੀਆਂ ਆਪਾਂ ਇਸ ਤਰ੍ਹਾਂ ਖਾਂਦੇ ਹਾਂ ਚੀਜ਼ਾਂ ਬਣਾ ਬਣਾ ਕੇ। ਲਓ ਜੀ, ਦੇਖੋ ਗੁਲਗੁਲੇ ਆਪਣੇ ਫੁੱਲ ਫੁੱਲ ਕੇ ਲੈਂਦੇ ਆ। ਪ੍ਰਧਾਨ, ਚਾਹ ਪੀ ਲਓ।
ਏ ਜੀ, ਓ ਜੀ, ਏ ਜੀ, ਚਾਹ ਪੀ ਲਓ। ਹੈਲੋ, ਚਾਹ ਪੀ ਲਓ। ਚਾਹ ਪੀ ਲਓ, ਠੰਡੀ ਹੋ ਜੂ ਚਾਹ। ਇਹ ਮੈਂ ਸਵੇਰੇ ਵੀਡੀਓ ਐਡਿਟ ਕਰ ਰਹੀ ਹਾਂ, ਪ੍ਰਧਾਨ ਸਾਹਿਬ ਗਏ ਸੌਂ ਤੇ ਚਾਹ ਪਈ ਇਹਨਾਂ ਕੋਲ, ਮੈਂ ਕਿਹਾ ਚਾਹ ਪੀ ਲਓ ਜੀ। ਕੇਰਾਂ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਦੁਬਾਰਾ ਫੇਰ ਨੀਂਦ ਆ ਜਾਂਦੀ ਹੈ, ਆਲਸ ਜਿਹੀ ਆਉਂਦੀ ਹੈ, ਵਧੀਆ ਨੀਂਦ ਆਉਂਦੀ ਹੈ ਨਾਲੇ। ਸਵੇਰੇ ਸਾਝਰੇ ਉੱਠਣ ਨਾਲ ਨੀਂਦ ਆਉਂਦੀ ਹੈ ਦੁਬਾਰਾ ਫੇਰ ਇੱਕ ਵਾਰ। ਲਓ ਜੀ, ਅਸੀਂ ਕਰ ਲਿਆ ਰਲ ਮਿਲ ਕੇ ਕੰਮ। ਤੇ ਹੁਣ ਇਸ ਤੋਂ ਬਾਅਦ ਆਪਾਂ ਪਕੌੜੇ ਲਾਹਾਂਗੇ। ਫਿਰ ਵੀਡੀਓ ਵੱਡੀ ਹੋ ਜਾਂਦੀ ਜੇ ਮੈਂ ਇਸੇ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦਿਖਾ ਦਿੰਦੀ, ਇਸ ਕਰਕੇ ਆਪਾਂ ਪਕੌੜਿਆਂ ਵਾਲੀ ਵੀਡੀਓ ਅੱਡ ਸ਼ੂਟ ਕਰਾਂਗੇ। ਇਹ ਆਪਣੀ ਮਿੱਠੇ ਗੁਲਗੁਲਿਆਂ ਵਾਲੀ ਵੀਡੀਓ। ਗੁਲਗੁਲੇ ਫੁੱਲ ਫੁੱਲ ਕੇ ਲਹਿਆ ਅਸੀਂ। ਗੁਲਗੁਲਿਆਂ ਦੇ ਵਿੱਚ ਮੈਂ ਥੋੜ੍ਹੀ ਜਿਹੀ ਮਲਾਈ ਪਾ ਲਈ ਸੀ, ਸਾਡੇ ਕੋਲ ਮਿੱਠਾ ਸੋਡਾ ਘਰੇ ਨਹੀਂ ਹੈਗਾ ਸੀ। ਮਿੱਠੀਆਂ ਰੋਟੀਆਂ ਲਾਉਣੀਆਂ ਹੋਣ ਤੇ ਗੁਲਗੁਲੇ ਬਣਾਉਣੇ ਹੋਣ, ਜੇ ਤੁਸੀਂ ਪੋਲੇ ਕਰਨੇ ਹੋਣ ਤਾਂ ਇਹਦੇ ਵਿੱਚ ਆਪਾਂ ਮਲਾਈ ਪਾ ਸਕਦੇ ਹਾਂ। ਟ੍ਰਿਕ ਆ ਇਹ, ਇਹਦੇ ਨਾਲ ਹੀ ਪੋਲੇ ਹੋ ਜਾਂਦੇ ਆ। ਅਸੀਂ ਇਹ ਗੁੜ ਦੇ ਵਿੱਚ ਕੁਛ ਸ਼ੱਕਰ ਪਾ ਲਈ ਸੀ ਥੋੜ੍ਹੀ ਜਿਹੀ। ਲਓ ਜੀ, ਗੁਲਗੁਲੇ ਆਪਣੇ ਬਣੇ ਪਏ ਨੇ, ਖਾਓ ਤੁਸੀਂ ਵੀ।
ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਤੇ ਆਪਾਂ ਤੁਹਾਨੂੰ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਪਕਵਾਨਾਂ ਬਾਰੇ। ਤੇ ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਜੋ ਵੀ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਆਪਣਾ ਵਾਚ ਟਾਈਮ ਘਟਦਾ ਜੀ ਬਹੁਤ ਜ਼ਿਆਦਾ। ਆਪਾਂ ਨੂੰ ਸਾਲ ਹੋਣ ਵਾਲਾ ਚੈਨਲ ਬਣਾਏ ਨੂੰ। ਪਲੀਜ਼ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਕੇ ਆਪਣੀ ਸਪੋਰਟ ਕਰੋ ਸਾਰੇ। ਮੈਥੋਂ ਹੁਣ ਕੰਮ ਦੀਆਂ ਵੀਡੀਓ ਇੰਨੀਆਂ ਨਹੀਂ ਬਣਦੀਆਂ, ਫਿਰ ਵੀ ਆਪਾਂ ਤੁਹਾਨੂੰ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ ਮੈਂ ਪੇਟੀ ਲਾ ਕੇ ਖੜ੍ਹ ਕੇ। ਤੇ ਕੰਮ ਮੇਰਾ ਬਿਲਕੁਲ ਬੰਦ ਆ, ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਵੀਡੀਓ ਬਣਾ ਕੇ ਪਾ ਦਿਆ ਕਰੀਏ ਆਪਾਂ, ਇੰਨੀ ਮਿਹਨਤ ਕੀਤੀ ਹੋਈ ਆਪਣੀ ਰਾਸ ਆ ਜੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣਾ ਵਾਚ ਟਾਈਮ ਪੂਰਾ ਹੋ ਜੇ ਜੀ, ਰਿਕੁਐਸਟ ਆ। ਤੇ ਜੋ ਵੀ ਭੈਣ ਭਾਈ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਆਪਾਂ ਇੱਕ ਲਿਸਟ ਬਣਾਵਾਂਗੇ ਕਾਪੀ ਪੈਨ ਨਾਲ, ਜੋ ਵੀ ਆਪਾਂ ਨੂੰ ਕਮੈਂਟ ਕਰਦੇ ਆਪਾਂ ਸਾਰਿਆਂ ਦੇ ਨਾਂ ਬੋਲਿਆ ਕਰਾਂਗੇ। ਤੇ ਇੰਨਾ ਆਪਾਂ ਨੂੰ ਪਿਆਰ ਦਿੰਦੇ ਆ ਸਾਰੇ ਭੈਣ ਭਰਾ। ਜਿੰਨੀ ਕੁ ਵੀ ਹੁੰਦੀ ਹੈ ਮੈਂ ਕੋਸ਼ਿਸ਼ ਕਰਦੀ ਹਾਂ ਇੱਕ ਨਿਮਾਣੀ ਜਿਹੀ ਤੁਹਾਨੂੰ ਵੀਡੀਓ ਦੇਣ ਦੀ, ਤਾਂ ਕਿ ਮੇਰੀ ਲੜੀ ਨਾ ਟੁੱਟੇ। ਦੇਖੋ ਜੀ, ਜਦੋਂ ਆਪਾਂ ਆਪ ਖੁਦ ਕੰਮ ਕਰਦੇ ਹਾਂ ਤਾਂ ਹੀ ਆਪਣਾ ਵੀਡੀਓ ਬਣਾਉਣ ਨੂੰ ਮਨ ਕਰਦਾ, ਆਪਾਂ ਨਹੀਂ ਵੀਡੀਓ ਵੀ ਨਹੀਂ ਬਣਾ ਸਕਦੇ ਹੈਗੇ। ਜਦੋਂ ਆਪਾਂ ਆਪ ਕੋਈ ਕੰਮ ਨਹੀਂ ਕਰਦੇ ਹੈਗੇ, ਵੀਡੀਓ ਵੀ ਆਪਾਂ ਫੇਰ ਹੀ ਬਣਾਉਣੇ ਆ ਜੇ ਆਪਣਾ ਮਨ ਠੀਕ ਹੋਊਗਾ। ਤੇ ਫੇਰ ਵੀ ਆਪਾਂ ਟਾਈਮ ਕੱਢਦੇ ਹਾਂ ਤੁਹਾਡੇ ਵਾਸਤੇ ਵੀ ਆਪਾਂ ਨੂੰ YouTube family ਜਿਹੜੀ ਦੇਖਦੀ ਹੈ, ਇੰਨਾ ਪਿਆਰ ਕਰਦੀ ਹੈ, ਆਪਾਂ ਉਹਨਾਂ ਵਾਸਤੇ ਵੀਡੀਓ ਲੈ ਕੇ ਆਈਏ ਨਵੀਂ ਤੋਂ ਨਵੀਂ। ਮੈਂ ਕੋਸ਼ਿਸ਼ ਇਸ ਤਰ੍ਹਾਂ ਜਾਰੀ ਰੱਖੂੰਗੀ, ਤੁਸੀਂ ਵੀ ਆਪਣੀ ਫੁੱਲ ਸਪੋਰਟ ਆਪਣੇ ਨਾਲ ਰੱਖਣੀ ਹੈ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ, ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ।
ਚਲੋ ਜੀ, ਕਰਦੇ ਹਾਂ ਹੁਣ ਆਪਾਂ ਵੀਡੀਓ the and. ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Thank you, take care. ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਵੀਡੀਓ ਨੂੰ ਜਰੂਰ ਫੁੱਲ ਵਾਚ ਦੇਖਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ। ਚਲੋ ਜੀ, ਇਹ ਤਾਂ ਦੂਜੇ ਦਿਨ ਵੀ ਖਾਧੇ ਜਾਂਦੇ, ਠੰਡੇ ਹੋਏ ਵੱਧ ਵਧੀਆ ਲੱਗਦੇ। ਇਸ ਕਰਕੇ ਆਪਾਂ ਥੋੜ੍ਹੇ ਜਿਹੇ ਵੱਧ ਹੀ ਲਾ ਲਏ, ਕੋਈ ਆਇਆ ਗਿਆ ਆ ਜਾਂਦਾ ਵਿੱਚ।